ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਤੁਸੀਂ ਦੇਖ ਰਹੇ ਹੋ ਮੇਰੇ ਕੋਲੇ ਹੈ ਮੱਖਣ ਦੀਆਂ ਟਿੱਕੀਆਂ, ਜਿਹੜੀਆਂ ਕਿ ਇਹ ਚਾਰ ਸਾਢੇ ਚਾਰ ਸੌ ਗ੍ਰਾਮ ਦੀ ਟਿੱਕੀ ਇੱਕ ਹੁੰਦੀ ਹੈ। ਇਹ ਆਪਾਂ ਚਾਰ ਪੰਜ ਟਿੱਕੀਆਂ ਨੇ ਆਪਣੇ ਕੋਲੇ, ਇਹਨਾਂ ਤੋਂ ਆਪਾਂ ਬਣਾਵਾਂਗੇ Desi Ghee, ਜਿਹੜਾ ਕਿ ਮੱਖਣ ਤੋਂ ਤਿਆਰ ਕਰਾਂਗੇ। ਹਾਂਜੀ, ਇਹ ਟਿੱਕੀਆਂ ਦੇ ਉੱਤੇ ਜਿਹੜੇ ਇਹ ਕਵਰ ਹੁੰਦੇ ਚੜ੍ਹੇ ਕਾਗਜ਼ ਦੇ, ਇਹਨਾਂ ਨੂੰ ਆਪਾਂ ਹੌਲੀ ਹੌਲੀ ਕਰਕੇ ਉਤਾਰ ਲੈਣਾ। ਇਹ ਆਪਾਂ ਹੁਣ ਫਰਿੱਜ ਦੇ ਵਿੱਚੋਂ ਕੱਢੀਆਂ, ਫਰੀਜ਼ਰ ਦੇ ਵਿੱਚੋਂ ਕੱਢੀਆਂ ਨੇ, ਤਾਂ ਕਰਕੇ ਇਹਨਾਂ ਦੇ ਉੱਪਰ ਬਰਫ਼ ਜ਼ਿਆਦਾ ਚੜ੍ਹੀ ਹੋਣ ਕਰਕੇ ਬਹੁਤ ਆਸਾਨੀ ਨਾਲ ਇਹ ਨਹੀਂ ਲਹਿੰਦੇ ਹੁੰਦੇਗੇ, ਹੌਲੀ ਹੌਲੀ ਲਹਿੰਦੇ ਹੁੰਦੇ ਆ। ਅਤੇ ਇਹਨਾਂ ਨੂੰ ਆਪਾਂ ਸਾਰੇ ਕਾਗਜ਼ ਨੂੰ ਇੱਕ ਇੱਕ ਕਰਕੇ ਟਿੱਕੀ ਦੇ ਉੱਪਰੋਂ ਉਤਾਰ ਲੈਣਾ। ਇੱਕ ਤਰ੍ਹਾਂ ਇਹ ਚਿਪਕੀ ਜਾਂਦਾ, ਬਹੁਤ ਆਸਾਨੀ ਨਾਲ ਨਹੀਂ ਇਹ ਲਹਿੰਦਾ, ਬਹੁਤ ਮੁਸ਼ਕਲ ਨਾਲ ਲਹਿੰਦਾ ਹੈ। ਹੌਲੀ ਹੌਲੀ ਕਰਕੇ ਉਤਾਰਨਾ ਪੈਣਾ। ਇੱਕ ਇੱਕ ਕਰਕੇ ਸਾਰੀਆਂ ਤੋਂ ਉਤਾਰ ਕੇ ਫਿਰ ਆਪਾਂ ਇਹਨੂੰ ਗਰਮ ਕਰਾਂਗੇ ਸਾਰੇ ਮੱਖਣ ਨੂੰ। ਹਾਂਜੀ, ਗੈਸ ਦੇ ਉੱਪਰ ਰੱਖ ਲੈਣਾ ਆਪਾਂ ਪਤੀਲਾ ਅਤੇ ਜਿਵੇਂ ਜਿਵੇਂ ਆਪਾਂ ਕਵਰ ਉਤਾਰੀ ਜਾਵਾਂਗੇ, ਉਵੇਂ ਉਵੇਂ ਆਪਾਂ ਮੱਖਣ ਪਤੀਲੇ ਦੇ ਵਿੱਚ ਪਾਉਂਦੇ ਜਾਵਾਂਗੇ ਤਾਂ ਕਿ ਇਹ ਪਿਘਲਣਾ ਸ਼ੁਰੂ ਹੋ ਜੇ। ਹਾਂਜੀ, ਜੇ ਆਪਾਂ ਨੂੰ ਲੱਗਦਾ ਦੁਬਾਰਾ ਆਪਾਂ ਫੇਰ ਲਾਹ ਦਿੰਦੇ ਹਾਂ, ਜੇ ਕਿਤੇ ਲੱਗਿਆ ਲੱਗਦਾ ਦਿਸਦਾ। ਅਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਟਿੱਕੀ ਤੋਂ ਉਤਾਰ ਕੇ ਸਾਰੀਆਂ ਟਿੱਕੀਆਂ ਤੋਂ ਹੌਲੀ ਹੌਲੀ ਕਰਕੇ ਉਤਾਰਦੇ ਜਾਵਾਂਗੇ ਅਤੇ ਇਹਨੂੰ ਪਿਘਲਣ ਲਈ ਮੱਖਣ ਨੂੰ ਪਤੀਲੇ ਦੇ ਵਿੱਚ ਟਿੱਕੀਆਂ ਪਾਉਂਦੇ ਜਾਵਾਂਗੇ। ਹੁਣ ਆਪਾਂ ਸਾਰੀਆਂ ਟਿੱਕੀਆਂ ਪਾ ਕੇ ਪਤੀਲੇ ਦੇ ਵਿੱਚ ਇਹਨਾਂ ਨੂੰ ਗਰਮ ਹੋਣ ਲਈ ਰੱਖਤਾ। ਇਸੇ ਤਰ੍ਹਾਂ ਹੀ ਆਪਾਂ ਇਹ ਹੌਲੀ ਹੌਲੀ ਇਹ ਪਿਘਲਦੀਆਂ ਜਾਣਗੀਆਂ। ਜਿਵੇਂ ਜਿਵੇਂ ਪਿਘਲਦੀਆਂ ਜਾਣਗੀਆਂ, ਦੇਖੋ ਇਹ ਉੱਪਰ ਝੱਗ ਆਉਂਦੀ ਜਾਊਗੀ ਅਤੇ ਨੀਚੇ ਜਿਹੜਾ ਘੀ ਆਪਾਂ ਨੂੰ ਦਿਸਣਾ ਸ਼ੁਰੂ ਹੋ ਜਾਊਗਾ। ਇਹ ਫਰਿੱਜ ਦੇ ਵਿੱਚੋਂ ਕੱਢਣ ਕਾਰਨ ਇਹ ਜਲਦੀ ਜਲਦੀ ਮੱਖਣ ਨਹੀਂ ਖੁਰਦਾ ਹੁੰਦਾ, ਥੋੜ੍ਹਾ ਜਿਹਾ ਟਾਈਮ ਲੈਂਦਾ। ਤੁਸੀਂ ਦੇਖ ਸਕਦੇ ਹੋ ਆਪਣੀਆਂ ਹੌਲੀ ਹੌਲੀ ਕਰਕੇ ਸਾਰਾ ਮੱਖਣ ਹੈ ਜਿਹੜਾ ਇਹ ਪਿਘਲ ਗਿਆ ਹੈਗਾ, ਟਿੱਕੀਆਂ ਸਾਰੀਆਂ ਪਿਘਲ ਗਈਆਂ ਨੇ, ਉੱਪਰ ਝੱਗ ਹੀ ਆ ਗਈ ਹੈ। ਲੱਸੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਮੱਖਣ ਦੇ ਵਿੱਚ ਲੱਸੀ ਹੁੰਦੀ ਹੈ ਜਿਹੜੀ, ਉਹ ਇੱਕ ਤਰ੍ਹਾਂ ਆਪਾਂ ਨੂੰ ਦਿਖਣੀ ਸ਼ੁਰੂ ਹੋ ਗਈ ਹੈ। ਇਹ ਆਪਾਂ ਹਲਕੇ ਸੇਕ 'ਤੇ ਪਕਾਵਾਂਗੇ ਘਿਓ ਨੂੰ। ਜਿੰਨਾ ਆਪਾਂ ਹਲਕੇ ਸੇਕ 'ਤੇ ਬਣਾਵਾਂਗੇ, ਉਨਾ ਜ਼ਿਆਦਾ ਘਿਓ ਵਧੀਆ ਬਣੂਗਾ ਅਤੇ ਟੇਸਟੀ ਵੀ ਬਣੂਗਾ। ਇਸ ਕਰਕੇ ਆਪਾਂ ਨੂੰ ਜ਼ਿਆਦਾ ਗੈਸ ਤੇਜ਼ ਕਰਕੇ ਘਿਓ ਨਹੀਂ ਬਣਾਉਣਾ ਚਾਹੀਦਾ, ਨਾਲੇ ਥੱਲੇ ਲੱਗਣ ਦੇ ਚਾਂਸ ਹੁੰਦੇ ਨੇ। ਤੁਸੀਂ ਦੇਖੋ ਹਲਕੇ ਹਲਕੇ ਸੇਕ 'ਤੇ ਵੀ ਘਿਓ ਕਿੰਨਾ ਸੋਹਣਾ ਬਣਨਾ ਸ਼ੁਰੂ ਹੋ ਗਿਆ। ਇੱਕਦਮ ਘਿਓ ਆਪਣਾ ਤਿਆਰ ਹੁੰਦਾ ਜਾ ਰਿਹਾ ਹੈਗਾ। ਟੋਪੀਏ ਦੇ ਵਿੱਚ, ਪਤੀਲੇ ਦੇ ਵਿੱਚ ਆਪਾਂ ਨੂੰ ਉਵੇਂ ਤਰ੍ਹਾਂ ਪਤਾ ਲੱਗ ਰਿਹਾ ਵੀ ਹਾਂ ਆਪਣਾ ਘੀ ਹੈ ਜਿਹੜਾ ਬਣ ਕੇ ਤਿਆਰ ਹੋਣਾ ਸ਼ੁਰੂ ਹੋ ਗਿਆ ਹੈਗਾ। ਹੁਣ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਰਵਾਂਗੇ। ਜੇ ਆਪਾਂ ਵਿੱਚ ਦੀ ਇੱਕ ਵਾਰੀ ਵੀ ਛੱਡ ਦਈਏ ਤਾਂ ਘਿਓ ਥੱਲੇ ਲੱਗਣ ਦੇ ਚਾਂਸ ਹੁੰਦੇ ਨੇ। ਘਿਓ ਬਣਦਾ ਹੁਣ ਆਪਣਾ ਪੂਰੀ ਨਿਸ਼ਾਨੀ ਆਪਾਂ ਨੂੰ ਮਿਲ ਰਹੀ ਹੈ, ਜਿਹੜਾ ਘਿਓ ਹੈ ਉੱਪਰ ਆਉਂਦਾ ਜਾਂਦਾ ਅਤੇ ਜਿਹੜੀ ਉਹਦੀ ਲੱਸੀ ਹੈ ਉਹ ਥੱਲੇ, ਜਿਹਨੂੰ ਆਪਾਂ ਚਹੇੜੂ ਕਹਿ ਦਿੰਦੇ ਹਾਂ ਜਾਂ ਕੁਛ ਹੋਰ ਵੀ ਕਹਿ ਦਿੰਦੇ ਆ, ਕਈ ਤਰ੍ਹਾਂ ਨਾਲ ਇਹਨਾਂ ਦੇ ਨਾਮ ਲੈਂਦੇ ਨੇਗੇ।
ਤੇ ਇਹ ਥੱਲੇ ਉਹ ਬਣਨਾ ਸ਼ੁਰੂ ਹੋ ਗਿਆ ਤੇ ਉੱਪਰ ਉੱਪਰ ਘਿਓ ਆਉਣਾ ਸ਼ੁਰੂ ਹੋ ਗਿਆ। ਘਿਓ ਬਣਨ ਦੀ ਨਿਸ਼ਾਨੀ ਹੁੰਦੀ ਹੈ, ਜਿਹੜਾ ਘਿਓ ਹੁੰਦਾ ਤੇਲ ਵਾਂਗੂ ਬਿਲਕੁਲ ਉੱਪਰ ਚਮਕਦਾਰ ਦਿਸਣ ਲੱਗ ਜਾਂਦਾ ਅਤੇ ਜਿਹੜੀ ਉਹ ਲੱਸੀ ਹੁੰਦੀ ਆ ਥੱਲੇ ਜਮਾਂ ਪੱਕ ਕੇ Danedaar ਉਹਦੇ ਬਣ ਜਾਂਦੇ ਆ। ਜਦੋਂ ਇਹ ਘਿਓ ਬਣ ਕੇ ਬਿਲਕੁਲ ਤਿਆਰ ਹੋ ਗਿਆ, ਇੱਕ ਤਰ੍ਹਾਂ Danedaar ਘਿਓ ਬਣ ਜਾਂਦਾ। ਹਾਂਜੀ, ਪੰਜਾਬ ਦੇ ਵਿੱਚ ਜਦੋਂ ਅਸੀਂ ਬਣਾਉਣੇ ਹੈਗੇ ਤਾਂ ਅਸੀਂ ਜਿਹੜਾ ਆਪਾਂ ਦਹੀਂ ਜਮਾਉਣੇ ਆ, ਉਹਦੇ ਵਿੱਚ ਆਪਾਂ ਮੱਖਣ ਕੱਢਦੇ ਹਾਂ, ਲੱਸੀ ਰਿੜਕਦੇ ਹਾਂ, ਉਹਦੇ ਵਿੱਚ ਮੱਖਣ ਕੱਢਦੇ ਹਾਂ ਜਾਂ ਮਲਾਈ ਇਕੱਠੀ ਕਰਕੇ ਬਣਾਉਣੇ ਆ। ਇੱਥੇ ਜੀ ਕੈਨੇਡਾ ਦੇ ਵਿੱਚ ਇਹ ਹੈ ਵੀ ਮੱਖਣ ਜਿਹੜਾ ਤਿਆਰ ਕੀਤਾ ਕਰਾਇਆ ਲੈ ਆਈਦਾ, ਉਹਨੂੰ ਫਿਰ ਪਿਘਲਾ ਕੇ ਅਤੇ ਉਹਦੇ ਤੋਂ ਘਿਓ ਤਿਆਰ ਕਰ ਲਈਦਾ। ਆਉਂਦੇ ਆ ਬਹੁਤ ਬ੍ਰੈਂਡ ਦੇ ਇੱਥੇ ਘਿਓ ਬਣੇ ਬਣਾਏ ਆਉਂਦੇ ਆ, ਪਰ ਅਸੀਂ ਘਰੇ ਹੀ ਜ਼ਿਆਦਾ ਬਣਾਉਣਾ, ਆਪਦੇ ਹੱਥਾਂ ਨਾਲ ਤਿਆਰ ਕਰਨਾ ਪਸੰਦ ਕਰਦੇ ਹਾਂ। ਘਿਓ ਹੈ ਜੀ ਜਿਹੜਾ ਜਿਹੜਾ ਆਪਣਾ ਹੁਣ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਇਹਨੂੰ ਆਪਾਂ ਕੁਛ ਦੇਰ ਲਈ ਠੰਡਾ ਹੋਣ ਲਈ ਰੱਖ ਦਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇੱਕ ਕੱਚ ਦਾ ਲੈਣਾ ਕੰਟੇਨਰ ਅਤੇ ਪੁਣ ਕੇ ਆਪਾਂ ਜਿਹੜਾ ਕੀ ਆ ਉਹਦੇ ਵਿੱਚ ਕੰਟੇਨਰ ਦੇ ਵਿੱਚ ਕੱਢ ਲੈਣਾ ਹੈਗਾ। ਦੇਖੋ, ਆਪਾਂ ਘਿਓ ਹੈ ਜਿਹੜਾ ਕੰਟੇਨਰ ਦੇ ਵਿੱਚ ਕੱਢਣਾ ਸ਼ੁਰੂ ਕਰਤਾ। ਘਿਓ ਆਪਣਾ ਬਣ ਕੇ ਬਿਲਕੁਲ ਬਹੁਤ ਹੀ ਵਧੀਆ ਤਿਆਰ ਹੋਇਆ ਹੈਗਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜਿਹੜਾ ਘਰੇ ਚੀਜ਼ ਬਣ ਜਾਂਦੀ ਆ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ ਗੀ। ਭਾਵੇਂ ਆਪਾਂ ਲੱਖ ਬਾਹਰੋਂ ਲਿਆ ਕੇ ਖਾ ਲਈਏ, ਪਰ ਆਪਾਂ ਘਰੇ ਆਪ ਆਪਦੇ ਹੱਥ ਨਾਲ ਖੁਦ ਤਿਆਰ ਕਰਕੇ ਖਾਂਦੇ ਹਾਂ, ਉਹਦੀ ਕੋਈ ਰੀਸ ਨਹੀਂ ਹੁੰਦੀ ਗੀ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਘਰੇ ਚੀਜ਼ ਬਣਾ ਕੇ ਖਾਣੀ ਚਾਹੀਦੀ ਹੈ। ਘਰੇ ਬਣਾਓ, ਖਾਓ, ਤਿਆਰ ਕਰੋ ਅਤੇ ਆਪਣੇ ਬੱਚਿਆਂ ਨੂੰ ਵੱਖਰਾ ਵੱਖਰਾ ਸਮਾਨ ਬਣਾ ਕੇ ਦਿਓ, ਜਿਵੇਂ ਪਿੰਨੀਆਂ, ਪੰਜੀਰੀ, ਕੁਛ ਵੀ ਬਣਾਓ, ਚੂਰੀ ਕੁੱਟ ਕੇ ਦਿਓ, ਦਾਲ, ਜਿੱਦਾਂ ਵੀ ਮਨ ਕਰੇ ਆਪਦਾ ਬੱਚਿਆਂ ਦਾ ਉਸ ਤਰ੍ਹਾਂ ਖਾਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਵੀ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਤੁਸੀਂ ਵੀ ਸਾਡੇ ਦੱਸੇ ਤਰੀਕੇ ਅਨੁਸਾਰ ਬਣਾ ਕੇ ਜ਼ਰੂਰ ਦੱਸਿਓ ਵੀ ਤੁਹਾਡਾ ਘਿਓ ਕਿੱਦਾਂ ਦਾ ਬਣ ਕੇ ਤਿਆਰ ਹੋਇਆ। ਚਲੋ ਜੀ, ਇੱਥੇ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।